ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ A T C news. ਉੱਘੇ ਸਾਹਿਤ ਕਰਮੀ ਅਤੇ ਇਨਕਲਾਬੀ ਆਗੂ ਮਾਸਟਰ ਹਰਬੰਸ ਹੀਉਂ ਅੱਜ ਤੜਕਸਾਰ ਸਦੀਵੀ ਵਿਛੋੜਾ ਦੇ ਗਏ। ਉਹ ਪਿਛਲੇ ਲੰਬੇ ਸਮੇਂ ਤੋਂ ਗੁਰਦਿਆਂ ਦੀ ਬਿਮਾਰੀ ਤੋਂ ਪੀੜਤ ਸਨ। ਉਹਨਾਂ ਦੇ ਤੁਰ ਜਾਣ ਨਾਲ ਇਲਾਕੇ ਦੇ ਸਾਹਿਤ ਜਗਤ ਨੂੰ ਵੱਡਾ ਘਾਟਾ ਪਿਆ ਹੈ। ਮਾਸਟਰ ਹਰਬੰਸ ਹੀਉਂ ਆਖਰੀ ਸਾਹਾਂ ਤੱਕ ਇਲਾਕੇ ਵਿੱਚ ਸਾਹਿਤ ਦੇ ਪ੍ਰਚਾਰ ਅਤੇ ਪ੍ਰਸਾਰ ਲਈ ਯਤਨਸ਼ੀਲ ਰਹੇ। ਉਹਨਾਂ ਨੇ ਬਹੁਤ ਸਾਰੇ ਵਿਦਿਆਰਥੀਆਂ ਅਤੇ ਨੌਜਵਾਨਾਂ ਨੂੰ ਸਾਹਿਤ ਦੀ ਚੇਟਕ ਲਾਈ। ਉਹਨਾਂ ਨੇ ਬਹੁਤ ਸਾਰੀਆਂ ਸਾਹਿਤਿਕ ਅਤੇ ਲੋਕ ਸੰਘਰਸ਼ ਜਥੇਬੰਦੀਆਂ ਵਿੱਚ ਕੰਮ ਕੀਤਾ। ਮੌਜੂਦਾ ਸਮੇਂ ਉਹ ਪ੍ਰਗਤੀਸ਼ੀਲ ਲੇਖਕ ਸੰਘ ਦੀ ਇਕਾਈ ਨਵਾਂਸ਼ਹਿਰ ਦੇ ਪ੍ਰਧਾਨ ਅਤੇ ਪੰਜਾਬੀ ਸਾਹਿਤ ਸਭਾ ਖਟਕੜ ਕਲਾਂ ਬੰਗਾ ਦੇ ਸਰਪ੍ਰਸਤ ਸਨ। ਉਹਨਾਂ ਦਾ ਅੰਤਮ ਸੰਸਕਾਰ ਪਿੰਡ ਹੀਉਂ ਵਿਖੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਅਤੇ ਉਹਨਾਂ ਦੇ ਪਿਆਰ ਕਰਨ ਵਾਲੀਆਂ ਤਮਾਮ ਸ਼ਖਸੀਅਤਾਂ ਦੀ ਹਾਜ਼ਰੀ ਵਿੱਚ ਕੀਤਾ ਗਿਆ। ਉਹਨਾਂ ਦੀ ਚਿਖਾ ਨੂੰ ਅਗਨੀ ਉਹਨਾਂ ਦੇ ਬੇਟੇ ਗਗਨਪਾਲ ਨੇ ਦਿੱਤੀ। ਇਸ ਮੌਕੇ ਵੱਖ-ਵੱਖ ਆਗੂਆਂ ਨੇ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ। ਹਾਂਜੀ ਜੱਸ ਸਾਹਿਬ।
ਸਾਥੀ ਹਰਬੰਸ ਸਿੰਘ ਇੱਕ ਪੂਰੇ ਯੁੱਗ ਦਾ ਨਾਂ ਹੈ। ਅੱਧੀ ਸਦੀ ਤੋਂ ਜ਼ਿਆਦਾ ਸਮਾਂ ਸਿੱਖਿਆ ਤੇ ਸਾਹਿਤ ਦੇ ਖੇਤਰ 'ਚ, ਸਮਾਜਿਕ ਬੁਰਾਈਆਂ ਨੂੰ ਦੂਰ ਕਰਨ ਦੇ ਖੇਤਰ 'ਚ ਬਹੁਤ ਅਹਿਮ ਭੂਮਿਕਾ ਨਿਭਾਈ। ਇੱਕ ਸਿਰੜੀ ਸਿੱਧਕੀ ਯੋਧੇ ਵਾਂਗ ਬਹੁਤ ਹਮੇਸ਼ਾ ਕਾਰਜਸ਼ੀਲ ਰਹਿਣ ਵਾਲੇ, ਕਦੇ ਵੀ ਮੈਂ ਉਹਨਾਂ ਨੂੰ ਥੱਕੇ ਹਾਰੇ ਨਹੀਂ ਵੇਖਿਆ। ਲਗਭਗ ਪਿਛਲੇ ਚਾਲੀ ਪੰਤਾਲੀ ਸਾਲ ਦੇ ਵਿੱਚ ਇਸ ਪੂਰੇ ਖੇਤਰ ਦੇ ਵਿੱਚ ਸਾਡੀਆਂ ਜਿੰਨੀਆਂ ਸਾਹਿਤਕ ਗਤੀਵਿਧੀਆਂ ਹੈ, ਪੂਰੀ ਲਹਿਰ ਉਹਨਾਂ ਦੇ ਮੋਢਿਆਂ 'ਤੇ ਸੀ। ਇਸ ਸਾਨੂੰ ਪਰਿਵਾਰ ਨੂੰ ਤਾਂ ਘਾਟਾ ਹੋਣਾ ਹੀ ਹੋਣਾ ਹੁੰਦਾ ਘਰ ਦੇ ਵਿੱਚੋਂ ਸਭ ਤੋਂ ਵੱਡੇ ਸਿਆਣੇ ਜੀ ਦੇ ਚਲੇ ਜਾਣ ਦਾ। ਸਾਡੀ ਪੂਰੀ ਲੇਖਕਾਂ ਦੀ ਲਹਿਰ ਨੂੰ, ਇੱਥੋਂ ਤੱਕ ਕਿ ਪੰਜਾਬ ਪੱਧਰ 'ਤੇ ਵੀ ਉਹ ਬਹੁਤ ਸਰਗਰਮ ਸੀ ਪ੍ਰਗਤੀਸ਼ੀਲ ਲੇਖਕ ਸੰਘ 'ਚ ਪਿਛਲੇ ਲੰਬੇ ਸਮੇਂ ਤੋਂ। ਬਹੁਤ ਵੱਡਾ ਘਾਟਾ ਹੈ ਸਾਡੇ ਸਾਰਿਆਂ ਲਈ, ਪਰ ਕਿਉਂਕਿ ਇਹ ਕੁਦਰਤ ਦਾ ਨੇਮ ਹੈ, ਇਹਨੂੰ ਅਸੀਂ ਇੱਧਰ ਉੱਧਰ ਕਰ ਨਹੀਂ ਸਕਦੇ, ਉਲੱਦ ਨਹੀਂ ਸਕਦੇ, ਇਹਨੂੰ ਟਾਲ ਨਹੀਂ ਸਕਦੇ। ਹਾਂ, ਇੱਕ ਕਰ ਸਕਦੇ ਹਾਂ ਕਿ ਜੋ ਕਾਰਜ ਜਿਸ ਸ਼ਿੱਦਤ ਦੇ ਨਾਲ ਉਹ ਕਰਦੇ ਰਹੇ, ਉਹ ਕਾਰਜ ਅਸੀਂ ਢਿੱਲੇ ਨਹੀਂ ਪੈਣ ਦਿਆਂਗੇ, ਉਸੇ ਤਰ੍ਹਾਂ ਉਹਨਾਂ ਨੂੰ ਜਾਰੀ ਰੱਖਾਂਗੇ। ਉਹਨਾਂ ਨੇ ਆਪਣੇ ਪਿੱਛੇ ਇੱਕ ਬਹੁਤ ਸਮਰੱਥ ਯੋਧਿਆਂ ਦੀ ਟੀਮ ਤਿਆਰ ਕੀਤੀ ਹੋਈ ਹੈ, ਮੈਨੂੰ ਪਤਾ ਹੈ ਉਹ ਪੂਰੀ ਤਰ੍ਹਾਂ ਸਰਗਰਮ ਹੈ, ਅੱਗੇ ਤੋਂ ਵੀ ਰਹਿਣਗੇ ਔਰ ਉਹਨਾਂ ਦੇ ਆਦਰਸ਼ਾਂ ਸੁਪਨਿਆਂ ਨੂੰ ਪੂਰੇ ਕਰਦੇ ਰਹਿਣਗੇ। ਬਸ ਉਹਨਾਂ ਬਾਰੇ ਮੈਂ ਪਾਤਰਬਾਜ਼ੀ ਦੇ ਸ਼ਬਦਾਂ 'ਚ ਇਹੀ ਕਹਿ ਸਕਦਾ ਹਾਂ ਕਿ ਸਾਨੂੰ ਇਸ ਤਰ੍ਹਾਂ ਯਾਦ ਰਹਿਣਗੇ ਕਿ ਹੁੰਦਾ ਸੀ ਇੱਥੇ ਸ਼ਖਸ ਇੱਕ, ਸੱਚਾ ਕਿੱਧਰ ਗਿਆ, ਇਸ ਪੱਥਰਾਂ ਦੇ ਸ਼ਹਿਰ ਚੋਂ ਸ਼ੀਸ਼ਾ ਕਿੱਧਰ ਗਿਆ, ਇਸ ਪੱਥਰਾਂ ਦੇ ਸ਼ਹਿਰ ਚੋਂ ਸ਼ੀਸ਼ਾ ਕਿੱਧਰ ਗਿਆ। ਪਰ ਉਹ ਆਪਣੇ ਲਿਖੇ ਸ਼ਬਦਾਂ ਦੀ ਲੋ ਹਮੇਸ਼ਾ ਇੱਥੇ ਰਹਿ ਗਈ ਸਾਡੇ ਕੋਲ। ਲੇਖਕ ਕਦੇ ਸਰੀਰ ਦੇ ਖਤਮ ਹੋਣ ਨਾਲ ਖਤਮ ਨਹੀਂ ਹੁੰਦਾ, ਇਹ ਸਾਨੂੰ ਪਤਾ ਹੈ। ਸਦੀਆਂ ਪਹਿਲਾਂ ਹੋਏ ਸਾਡੇ ਵੱਡੇ ਲੇਖਕ ਅੱਜ ਵੀ ਸਾਡੇ ਦਿਲਾਂ 'ਚ ਧੜਕਦੇ ਆ, ਜਿਉਂਦੇ ਜਾਗਦੇ ਆ। ਇਸੇ ਤਰ੍ਹਾਂ ਸਾਥੀ ਹਰਬੰਸ ਵੀ ਹਮੇਸ਼ਾ ਸਾਡੇ ਅੰਗ ਸੰਗ ਰਹਿਣਗੇ, ਆਪਣੇ ਸ਼ਬਦਾਂ ਰਾਹੀਂ, ਆਪਣੇ ਜਿਹੜੀ ਸਾਹਿਤਕ ਲਿਖਤਾਂ ਰਾਹੀਂ ਅਤੇ ਉਹਨਾਂ ਦੇ ਕੀਤੇ ਹੋਏ ਕੰਮਾਂ ਰਾਹੀਂ। ਅਸੀਂ ਆਪਣੇ ਸਾਥੀ ਨੂੰ ਸ਼ਰਧਾਂਜਲੀ ਵੀ ਭੇਟ ਕਰਦੇ ਹਾਂ ਅਤੇ ਉਹਨਾਂ ਦੇ ਆਦਰਸ਼ਾਂ ਨੂੰ ਅੱਗੇ ਤੋਰਨ ਦਾ ਪ੍ਰਣ ਵੀ ਕਰਦੇ ਹਾਂ।
Thank ਹਾਂਜੀ।
ਅੱਜ ਬੜੇ ਦੁੱਖ ਦੀ ਗੱਲ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਮਾਸਟਰ ਹਰਬੰਸ ਸਿੰਘ ਜੀ, ਜੋ ਕਾਫੀ ਲੰਮੇ ਸਮੇਂ ਤੋਂ ਬਿਮਾਰ ਸੀ, ਭਿਆਨਕ ਬਿਮਾਰੀ ਨਾਲ ਪੀੜਤ ਸਨ, ਉਹ ਅੱਜ ਤੜਕਸਾਰ ਸਾਨੂੰ ਵਿਛੋੜਾ ਦੇ ਗਏ। ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਉਹ ਬਹੁਤ ਮਿਹਨਤੀ ਇਨਸਾਨ ਸੀ, ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਜਿਹੜੀ ਆ ਉਹ ਸਿੱਖਿਆ ਦੇ ਖੇਤਰ ਦੇ ਵਿੱਚ ਗੁਜ਼ਾਰੀ। ਖਾਲਸਾ ਕਾਲਜ ਸਕੂਲ ਬੰਗਾ ਵਿਖੇ ਆਪਣਾ ਪੜ੍ਹਾਇਆ ਔਰ ਉਹਨਾਂ ਨੇ ਜਿਹੜਾ ਬਹੁਤ ਕਵਿਤਾਵਾਂ ਲਿਖੀਆਂ ਔਰ ਬਹੁਤ ਬੜੇ ਸਟੇਜ ਦੇ ਧਨੀ ਸਨ ਔਰ ਰੇਡੀਓ 'ਤੇ ਵੀ ਉਹਨਾਂ ਨੇ ਕੰਮ ਕੀਤਾ ਔਰ ਵੱਡੇ ਵੱਡੇ ਜਿਹੜੇ ਲਿਖਾਰੀ ਹਨ ਉਹਨਾਂ ਦੇ ਨਾਲ ਉਹਨਾਂ ਦਾ ਮਿੱਤਰਚਾਰਾ ਸੀ ਔਰ ਸਾਰੇ ਸਮਾਜ ਨੂੰ ਬਰਾਬਰਤਾ ਦੇ ਨਾਲ ਉਹ ਸਮਝਦੇ ਸਨ। ਇਸ ਲਈ ਉਹਨਾਂ ਦੇ ਜਾਣ ਦੇ ਨਾਲ ਬਹੁਤ ਵੱਡਾ ਘਾਟਾ ਪਿਆ। ਉਹਨਾਂ ਦੇ ਬੇਟੇ ਗਗਨ ਜੀ ਬਹੁਤ ਸਾਡੇ ਪਿਆਰੇ ਦੋਸਤ ਹਨ ਔਰ ਉਹਨਾਂ ਨੇ ਉਹਨਾਂ ਦੇ ਇਲਾਜ ਵਾਸਤੇ ਕੋਈ ਕਸਰ ਨਹੀਂ ਛੱਡੀ, ਉਹ ਬਹੁਤ ਇਲਾਜ ਕਰਾਇਆ, ਲੇਕਿਨ ਪਰਮਾਤਮਾ ਨੂੰ ਮਨਜ਼ੂਰ ਨਹੀਂ ਸੀ ਕਿ ਉਹ ਸਾਡੇ ਕੋਲ ਬਹੁਤਾ ਸਮਾਂ ਰਹਿੰਦੇ। ਸਾਨੂੰ ਉਹਨਾਂ ਦੇ ਜਾਣ ਦਾ ਬੜਾ ਦੁੱਖ ਹੈ, ਬਹੁਤ ਵੱਡਾ ਘਾਟਾ ਸਾਡੇ ਸਮਾਜ ਨੂੰ ਪਿਆ। ਵਾਹਿਗੁਰੂ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਣ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦੀ ਸ਼ਕਤੀ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ।
ਮੈਂ ਤਰਸੇਮ ਸਿੰਘ ਬੈਂਸ, ਕਿਰਤੀ ਕਿਸਾਨ ਯੂਨੀਅਨ। ਅਸੀਂ ਹਰਬੰਸ ਸਿੰਘ ਉਹਦੇ ਦੁੱਖ 'ਚ ਸ਼ਾਮਲ ਹੈ, ਪਰਿਵਾਰ ਦੇ ਨਾਲ ਖੜ੍ਹੇ ਹਾਂ ਅਸੀਂ। ਇਹ ਸਾਨੂੰ ਗਾਹੇ ਬਗਾਹੇ ਜਦੋਂ ਵੀ ਸਾਡਾ ਘੋਲ ਚੱਲਿਆ, ਸਾਡੇ ਨਾਲ ਹਰ ਤਰ੍ਹਾਂ ਨਾਲ ਇਹ ਡਟ ਕੇ ਇਹ ਪਿੰਡ ਦੇ ਵਿੱਚ, ਇਲਾਕੇ ਦੇ ਵਿੱਚ ਵੀ ਸਾਡੀਆਂ ਇਹ ਮੀਟਿੰਗਾਂ ਕਰਾਉਂਦੇ ਰਹੇ ਆ, ਸਾਡੇ ਨਾਲ ਇਹ ਖੜ੍ਹਦੇ ਰਹੇ ਆ। ਮੈਂ ਇੱਕ ਵਾਰ ਫੇਰ ਇਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਅਤੇ ਨਾਲੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਅਸੀਂ ਅੱਜ ਬਹੁਤ ਹੀ ਦੁੱਖ ਦੀ ਘੜੀ ਦੇ ਵਿੱਚ ਆਪਣੇ ਪਿਆਰੇ ਸਾਥੀ, ਉੱਘੇ ਸਾਹਿਤਕਾਰ ਤੇ ਸਾਹਿਤਕ ਸਭਾਵਾਂ ਦੇ ਥੰਮ੍ਹ ਮਾਸਟਰ ਹਰਬੰਸ ਜੀ ਹੀਓ ਜੀ ਨੂੰ ਵਿਦਾਇਗੀ ਦੇ ਕੇ ਹਟੇ ਹਾਂ। ਇਹ ਸਾਡੇ ਇਲਾਕੇ ਵਾਸਤੇ, ਇਨਕਲਾਬੀ ਲਹਿਰਾਂ ਵਾਸਤੇ, ਸਾਹਿਤਕ ਲਹਿਰ ਵਾਸਤੇ ਬਹੁਤ ਵੱਡਾ ਘਾਟਾ ਹੈ ਉਹਨਾਂ ਦਾ ਤੁਰ ਜਾਣਾ ਸਰੀਰਕ ਤੌਰ ਤੇ। ਪਰ ਸਾਨੂੰ ਇਸ ਗੱਲ ਦਾ ਮਾਣ ਵੀ ਹੈ ਕਿ ਉਹਨਾਂ ਨੇ ਜਿੱਥੇ ਆਪਣੀ ਪਰਸਨਲ ਜ਼ਿੰਦਗੀ ਵਿੱਚ ਜੋ ਵਿਚਾਰ ਅਪਣਾਏ, ਵਿਗਿਆਨਕ ਸੋਚ ਨੂੰ ਅਪਣਾਇਆ, ਉਹਨਾਂ ਨੇ ਆਪਣੇ ਅੰਤਮ ਸੰਸਕਾਰ ਦੇ ਲਈ ਵੀ ਆਪਣੀ ਇੱਛਾ ਹੈ ਜਿਹੜੀ ਉਹ ਪਰਿਵਾਰ ਦੇ ਕੋਲ ਵਸੀਅਤ ਹੈ ਜਿਹੜੀ ਬਕਾਇਦਾ ਉਹਨਾਂ ਨੂੰ ਦੇ ਦਿੱਤੀ ਸੀ। ਉਹਨਾਂ ਨੂੰ ਹਦਾਇਤ ਕਰ ਦਿੱਤੀ ਸੀ ਕਿ ਮੇਰਾ ਜਿਹੜਾ ਸੰਸ- ਅੰਤਮ ਸੰਸਕਾਰ ਹੈ ਉਹ ਬਗੈਰ ਧਾਰਮਿਕ ਰਸਮਾਂ ਤੋਂ, ਬਗੈਰ ਫਜ਼ੂਲ ਕਿਸਮ ਦੀਆਂ ਰਸਮਾਂ ਤੋਂ ਕੀਤਾ ਜਾਵੇ। ਮੇਰੇ ਸਕੇ ਸੰਬੰਧੀ, ਮੇਰੇ ਸਾਥੀ ਇਕੱਠੇ ਹੋ ਕੇ ਮੈਨੂੰ ਆਪਣੇ ਵੱਲੋਂ ਸਤਿਕਾਰ ਜੋ ਭੇਟ ਕਰਨਾ ਚਾਹੁੰਦੇ ਆ ਉਹ ਭੇਟ ਕਰਨ, ਪਰ ਕੋਈ ਰਸਮ ਨਾ ਕੀਤੀ ਜਾਵੇ। ਤੇ ਇਹ ਬਹੁਤ ਮਾਣ ਵਾਲੀ ਗੱਲ ਹੈ ਕਿ ਉਹਨਾਂ ਨੇ ਆਪਣੀ ਆਖਰੀ ਜ਼ਿੰਦਗੀ ਦੇ ਆਖਰੀ ਸਮੇਂ ਦੇ ਵਿੱਚ ਵੀ ਇਸ ਗੱਲ ਦੇ ਉੱਤੇ ਖੜ੍ਹੇ ਆ ਔਰ ਉਹਨਾਂ ਦਾ ਅੰਤਮ ਸੰਸਕਾਰ ਵੀ ਪਰਿਵਾਰ ਨੇ ਜਿਹੜਾ ਉਹਨਾਂ ਦੀ ਸੋਚ ਅਨੁਸਾਰ ਕੀਤਾ। ਤੇ ਜਿੱਥੋਂ ਤੱਕ ਉਹਨਾਂ ਦੀ ਘਾਲਣਾ ਦਾ ਸਵਾਲ ਹੈ, ਉਹਨਾਂ ਨੇ ਲੋਕ ਪੱਖੀ ਜਥੇਬੰਦੀਆਂ ਵਿੱਚ ਸਟੂਡੈਂਟ ਯੂਨੀਅਨ ਦੇ ਟਾਈਮ ਤੋਂ ਲੈ ਕੇ, ਜਦੋਂ ਉਹ ਬੀਐਡ ਕਰਦੇ ਸੀ ਉਸ ਸਮੇਂ ਤੋਂ ਲੈ ਕੇ ਉਹਨਾਂ ਨੇ ਲਗਾਤਾਰ ਲੋਕ ਜਥੇਬੰਦੀਆਂ 'ਚ ਕੰਮ ਕੀਤਾ। ਉਸ ਤੋਂ ਬਾਅਦ ਜਮਹੂਰੀ ਜਥੇਬੰਦੀਆਂ, ਜਮਹੂਰੀ ਅਧਿਕਾਰ ਸਭਾ, ਲੋਕ ਜਥੇਬੰਦੀਆਂ, ਵੱਖ-ਵੱਖ ਹੋਰ ਇਨਕਲਾਬੀ ਜਥੇਬੰਦੀਆਂ, ਉਹਦੇ 'ਚ ਲਗਾਤਾਰ ਕੰਮ ਕਰਦੇ ਹੋਏ ਉਹਨਾਂ ਨੇ ਲੋਕਾਂ ਨੂੰ ਜਾਗਰੂਕ ਕੀਤਾ। ਜਾਗਰੂਕ ਕਰਕੇ ਲੋਕਾਂ ਨੂੰ ਆਪਣੇ ਸੋਚ ਨੂੰ ਬਦਲ ਕੇ, ਵਿਗਿਆਨਕ ਸੋਚ ਬਣਾ ਕੇ ਇਹ ਸਮਾਜ ਨੂੰ ਬਦਲਣ ਵਾਸਤੇ ਪ੍ਰੇਰਿਆ ਔਰ ਇਹਦੇ ਵਾਸਤੇ ਲਗਾਤਾਰ ਉਹ ਲੰਬਾ ਸਮਾਂ ਦਹਾਕਿਆਂ ਬੱਧੀ ਘਾਲਣਾ ਘਾਲਦੇ ਰਹੇ ਆ। ਇਹਦੇ ਕਰਕੇ ਅੱਜ ਅਸੀਂ ਬਹੁਤ ਘਾਟਾ ਵੀ ਮਹਿਸੂਸ ਕਰਦੇ ਹਾਂ। ਉਹਨਾਂ ਦੇ ਪਰਿਵਾਰ ਨੂੰ ਤਾਂ ਘਾਟਾ ਹੈ ਹੀ ਹੈ, ਲੋਕ ਪੱਖੀ ਜਥੇਬੰਦੀਆਂ, ਲੋਕ ਪੱਖੀ ਲਹਿਰ ਨੂੰ ਵੱਡਾ ਘਾਟਾ ਹੈ, ਕਿਉਂਕਿ ਇੱਕ ਜਿਹੜਾ ਚਾਨਣ ਦੇਣ ਵਾਲਾ ਅਧਿਆਪਕ, ਵਿਦਿਆਰਥੀਆਂ ਨੂੰ ਨਹੀਂ ਬਲਕਿ ਪੂਰੇ ਸਮਾਜ ਨੂੰ ਚਾਨਣ ਦੇਣ ਵਾਲਾ ਅਧਿਆਪਕ ਹੈ ਜਿਹੜਾ ਉਹ ਤੁਰ ਗਿਆ। ਪਰ ਨਾਲ ਦੀ ਨਾਲ ਇਸ ਗੱਲ 'ਤੇ ਅਸੀਂ ਮਾਣ ਵੀ ਮਹਿਸੂਸ ਕਰਦੇ ਹਾਂ ਕਿ ਉਹ ਇੱਕ ਮਿਸਾਲ ਕਾਇਮ ਕਰਕੇ ਗਏ ਆ ਅਧਿਆਪਨ ਦੇ ਲਈ ਵੀ ਔਰ ਇੱਕ ਕਾਰਕੁਨ ਦੇ ਤੌਰ 'ਤੇ ਵੀ, ਕਿ ਸਾਨੂੰ ਕਿਸ ਤਰ੍ਹਾਂ ਕੰਮ ਕਰਨਾ ਚਾਹੀਦਾ, ਕਿਸ ਤਰ੍ਹਾਂ ਆਪਣੀ ਜ਼ਿੰਦਗੀ ਦੇ ਵਿੱਚ ਹੈ ਜਿਹੜਾ ਉਹ ਲੋਕ ਪੱਖੀ ਨਜ਼ਰੀਏ ਨਾਲ ਵਿਚਰਨਾ ਚਾਹੀਦਾ। ਔਰ ਇਹ ਸਾਡੇ ਵਾਸਤੇ ਮਾਣ ਵੀ ਗੱਲ ਮਾਣ ਦੀ ਗੱਲ ਹੈ। ਔਰ ਪਰਿਵਾਰ ਦੇ ਨਾਲ ਨਾਲ ਲੋਕ ਜਥੇਬੰਦੀਆਂ ਦੇ ਨਾਲ ਜੁੜੇ ਹੋਏ ਸਾਰੇ ਜਿਹੜੇ ਲੋਕ ਨੇ ਉਹਨਾਂ ਨੂੰ ਹਮੇਸ਼ਾ ਯਾਦ ਰੱਖਣਗੇ, ਉਹਨਾਂ ਦੀ ਘਾਲਣਾ ਨੂੰ ਯਾਦ ਰੱਖਣਗੇ।
ਠੀਕ ਹੈ ਜੀ। ਹਾਂਜੀ ਹਾਂਜੀ।
ਹਰਬੰਸ ਸਿੰਘ ਹੋਣੀ ਸਾਡੇ ਦੋਸਤ ਸੀ। ਉਹਨਾਂ ਨੇ ਜਦੋਂ ਅਸੀਂ ਛੋਟੇ ਸੀਗੇ, ਸਕੂਲਾਂ ਕਾਲਜਾਂ 'ਚ ਪੜ੍ਹਦੇ ਸੀਗੇ, ਤਾਂ ਇੱਕ ਤਾਂ ਲਿਖਤ ਦੇ ਤੌਰ 'ਤੇ ਉਹਨਾਂ ਨੂੰ ਅਸੀਂ ਜਾਣਨ ਲੱਗੇ। ਉਹਨਾਂ ਨੇ ਪਿੰਡਾਂ ਦਾ ਇਤਿਹਾਸ ਲਿਖਦੇ ਰਹੇ ਆ। ਉਹ ਕਿਤੇ ਸਾਡੇ ਤੋਂ ਪੁਰਾਣੀਆਂ ਗੱਲਾਂ ਸੀ, ਉਹ ਤਾਂ ਵੈਸੇ ਪੜ੍ਹ ਨਹੀਂ ਸਕੇ ਹੈਗੇ, ਪਰ ਸਾਡੇ ਉਸ ਪੀਰੀਅਡ ਦੇ ਵਿੱਚ ਦਿਸ਼ਾ ਮੈਗਜ਼ੀਨ ਹੈ, ਉਹਦੇ ਐਡੀਟਰ ਰਹੇ ਆ। ਔਰ ਜਿਹੜੇ ਇਸ ਇਲਾਕੇ ਦੇ ਇਨਕਲਾਬੀ ਕਮਿਊਨਿਸਟ ਹੋਏ ਆ, ਉਹਨਾਂ ਦੀਆਂ ਜਿਹੜੀਆਂ ਬਰਸੀਆਂ ਇਹ ਮਨਾਉਂਦੇ ਰਹੇ ਆ। ਉਹਦੇ ਵਿੱਚ ਵੱਖ-ਵੱਖ ਜਿਹੜੀਆਂ ਜਥੇਬੰਦੀਆਂ ਦੇ ਵਿੱਚ ਉਹਨਾਂ ਦੀ ਡਿਊਟੀ ਸੀ, ਉਹ ਕਰਦੇ ਰਹੇ ਆ। ਅਤੇ ਸਭ ਤੋਂ ਵੱਧ ਜਿਹੜਾ ਉਹਨਾਂ ਦਾ ਕੰਮ ਸੀਗਾ, ਉਹ ਮੈਨੂੰ ਐਂ ਲੱਗਾ ਵੀ ਰੈਵੋਲੂਸ਼ਨਰੀ ਮੂਵਮੈਂਟ ਦੇ ਨਾਲ ਨਾਲ ਉਹ ਸੀ ਜਿਹੜੀ ਸਾਹਿਤ, ਉਹਦਾ ਪ੍ਰਚਾਰ ਅਤੇ ਪ੍ਰਸਾਰ ਕਰਨਾ ਹੈਗਾ। ਉਹਨਾਂ ਨੇ ਲਗਭਗ ਮੈਨੂੰ ਜਿੱਥੇ ਤੱਕ ਆ ਵੀ ਉੱਨੀ ਸੌ ਨੱਬੇ ਤੋਂ ਲਗਾਤਾਰ, ਚਾਹੇ ਉਹ ਜਿਹੜੀ ਪੰਜਾਬੀ ਸਾਹਿਤ ਸਭਾ ਹੋਣ ਵਾਲੀ ਆ ਜਾਂ ਪਹਿਲੀ ਲੋਕ ਮੰਚ ਆ ਜਾਂ ਉਦੋਂ ਪਹਿਲਾਂ ਵੀ ਜਿਹੜੀ ਬਣੀ ਆ, ਉਹਦੇ ਲਗਭਗ ਇਹ ਜਨਰਲ ਸਕੱਤਰ ਰਹੇ ਆ। ਪ੍ਰਧਾਨ ਤਾਂ ਬਦਲਦੇ ਰਹੇ ਆ, ਲੇਕਿਨ ਜਨਰਲ ਸਕੱਤਰ ਇੱਕੋ ਹੀ ਰਿਹਾ ਅਤੇ ਉਹ ਹਰਬੰਸ ਸਿੰਘ ਹੋਣੀ ਰਹੇ ਆ। ਇਹਨਾਂ ਨੇ ਵੱਡੇ ਵੱਡੇ ਜਿਹੜੇ ਸਾਹਿਤਕਾਰ ਆ, ਉਹਨਾਂ ਦੇ ਰੂਬਰੂ ਵੀ ਕਰਾਏ ਉਹਨਾਂ ਨੂੰ ਇਨਾਮ ਸਨਮਾਨ ਵੀ ਦਿੱਤੇ। ਮੈਨੂੰ ਯਾਦ ਆ, ਇੱਕ ਸਾਡੇ ਵੱਡੇ ਸਾਹਿਤਕਾਰ ਨੂੰ ਬਹੁਤ ਵੱਡਾ ਅਵਾਰਡ ਮਿਲਿਆ। ਲੋਕਾਂ ਨੇ ਰੌਲਾ ਪਾ ਲਿਆ ਵੀ ਲਾਲ ਸਿੰਘ ਦਿਲ ਨੂੰ ਕਿਸੇ ਨੇ ਨਹੀਂ ਪੁੱਛਿਆ ਯਾਰ, ਉਹਨੂੰ ਕੋਈ ਦੇ ਦਿੰਦੇ। ਉਹ ਜਾਣੀ ਕਿ ਉਹ ਗੱਲਾਂ ਕਰ ਰਹੇ ਸੀ, ਪਰ ਇਹਨੀ ਉਸੇ ਵੇਲੇ ਯਤਨ ਕੀਤਾ ਕਰਕੇ ਲਾਲ ਸਿੰਘ ਦਿਲ ਨੂੰ ਸੱਦਿਆ, ਸੱਦ ਕੇ ਮਤਲਬ ਮੇਰਾ ਖਿਆਲ ਉਦੋਂ ਪਹਿਲੀ ਜਿਹੜੀ ਰਾਸ਼ੀ ਦਿੱਤੀ ਸੀ ਗਿਆਰਾਂ ਹਜ਼ਾਰ ਦੀ, ਹਫ਼ਤੇ ਬਾਅਦ ਪੰਦਰਾਂ ਹਜ਼ਾਰ ਦਾ। ਉਦੋਂ ਗਿਆਰਾਂ ਹਜ਼ਾਰ ਪੰਦਰਾਂ ਹਜ਼ਾਰ ਬਹੁਤ ਹੁੰਦੇ ਸੀਗੇ। ਉਹ ਜਿਹੜੇ ਅਵਾਰਡ ਹੈ ਉਹ ਇਹਨਾਂ ਨੇ ਤੁਰੰਤ ਉਹਨਾਂ ਨੂੰ ਦਿੱਤੇ। ਇੱਦਾਂ ਬਹੁਤ ਸਾਰੇ ਲੋਕ ਆ, ਬਹੁਤ ਸਾਹਿਤਕਾਰ ਆ ਜਿਨ੍ਹਾਂ ਦਾ ਸਨਮਾਨ ਕੀਤਾ, ਇਨਾਮ ਦਿੱਤੇ ਆ। ਖਾਸ ਤੌਰ 'ਤੇ ਜਿਹੜੀਆਂ ਅੱਛੀਆਂ ਕਿਤਾਬਾਂ ਉਹਨਾਂ ਨੂੰ ਇਹਨਾਂ ਨੇ ਉਹਨਾਂ 'ਤੇ ਗੋਸ਼ਟੀਆਂ ਕਰਾਈਆਂ, ਮਤਲਬ ਚੰਗੇ ਸਾਹਿਤ ਨੂੰ ਜਿਹੜਾ ਆ ਉਹ ਪ੍ਰਮੋਟ ਕਰਦੇ ਰਹੇ ਆ। ਅਤੇ
ਸਿੱਧੂ ਸਾਹਿਬ, ਅੱਜ ਉਹਨਾਂ ਦੇ ਤੁਰ ਜਾਣ ਤੇ ਕੀ ਕਹੋਗੇ?
ਦੇਖੋ, ਜਦੋਂ ਵੀ ਜਿਸ ਬੰਦੇ ਨੇ, ਜਿਸ ਵਿਅਕਤੀ ਨੇ ਕੁਝ ਸਮਾਜ ਲਈ, ਕੁਝ ਲੋਕਾਂ ਲਈ ਕੀਤਾ ਹੋਵੇ, ਉਹਦਾ ਘਾਟਾ ਪੈਂਦਾ ਹੀ ਆ। ਦੇਖੋ, ਪਰਿਵਾਰ ਨੂੰ ਤਾਂ ਘਾਟਾ ਪਿਆ ਹੀ ਪਿਆ ਹੈਗਾ ਆ, ਲੇਕਿਨ ਮੈਨੂੰ ਲੱਗਦਾ ਸਮਾਜ ਨੂੰ, ਲੋਕਾਂ ਨੂੰ, ਖਾਸ ਤੌਰ 'ਤੇ ਜਿਹੜਾ ਕਿਰਤੀ ਵਰਗ ਆ, ਜਿਹੜਾ ਪਛੜਿਆ ਵਰਗ ਆ, ਜਿਹਦੀ ਉਹ ਆਵਾਜ਼ ਸੀਗੀ, ਉਹਨਾਂ ਨੂੰ ਜ਼ਿਆਦਾ ਘਾਟਾ ਪਿਆ।
Thank you.
ਬਹੁਤ ਦੁੱਖ ਵਾਲਾ ਦਿਨ ਆ। ਜਿਵੇਂ ਸਾਨੂੰ ਉਹਨਾਂ ਨੇ ਬਹੁਤ ਵੱਡੇ ਵੱਡੇ ਸਮਾਗਮਾਂ ਦੇ ਵਿੱਚ ਵੱਡੇ ਵੱਡੇ ਕਵੀਆਂ ਦੇ ਨਾਲ ਸਾਨੂੰ ਉਹਨਾਂ ਨੇ ਮਿਲਾਇਆ, ਸਾਨੂੰ ਉਹਨਾਂ ਨੇ ਬਹੁਤ ਵਧੀਆ ਵਧੀਆ ਕਿਤਾਬਾਂ ਦੇ ਨਾਲ ਸਾਡੀ ਜਾਣ ਪਛਾਣ ਕਰਾਈ, ਸਾਡੇ ਸਾਨੂੰ ਮਾਣ ਦਵਾਇਆ, ਸਾਨੂੰ ਪ੍ਰਧਾਨਗੀ ਮੰਡਲਾਂ ਵਿੱਚ ਬਿਠਾਇਆ, ਸਾਨੂੰ ਬਹੁਤ ਇਸ ਤਰ੍ਹਾਂ ਦਾ ਮਾਹੌਲ ਦਿੱਤਾ ਵੀ ਅਸੀਂ ਪੰਜਾਬ ਦੇ ਵਿੱਚ ਕੁਛ ਕਰਨ ਯੋਗ ਹੋਏ, ਲੋਕਾਂ ਦੇ ਵਿੱਚ ਸਾਡੀ ਜਾਣ ਪਛਾਣ ਹੋਈ। ਅੱਜ ਮਨ ਬਹੁਤ ਦੁਖੀ ਅੱਜ ਉਹਨਾਂ ਨੂੰ ਜਿਨ੍ਹਾਂ ਨੇ ਸਾਨੂੰ ਪ੍ਰਧਾਨਗੀ ਮੰਡਲਾਂ 'ਚ ਬਿਠਾਇਆ ਸੀ, ਸਾਨੂੰ ਇੰਨਾ ਸਨਮਾਨ ਦਿੱਤਾ ਸੀ, ਅੱਜ ਉਹਨਾਂ ਨੂੰ ਇਸ ਤਰ੍ਹਾਂ ਚਿਖਾ ਦੇ ਵਿੱਚ ਚਿਣਿਆ ਹੋਇਆ ਦੇਖ ਕੇ ਅੱਖਾਂ ਭਰ ਰਹੀਆਂ ਨੇ ਅਤੇ ਦਿਲ ਰੋ ਰਿਹਾ।
ਦੇ ਪਿੰਡ ਹੀਓਂ ਦੀ ਸ਼ਾਨ ਮਾਸਟਰ ਹਰਬੰਸ ਹੀਓਂ ਜੀ ਅੱਜ ਆਪਣੇ ਸੰਸਾਰਕ ਜਿਹੜਾ ਸਫ਼ਰ ਸੀ ਉਹ ਖਤਮ ਕਰਦੇ ਹੋਏ ਅੱਜ ਪਰਲੋਕ ਸਿਧਾਰ ਗਏ। ਅਤੇ ਉਹਨਾਂ ਦੀਆਂ ਜਿਹੜੀਆਂ ਘਾਲਣਾਵਾਂ ਆ, ਜਿਨ੍ਹਾਂ ਕਰਕੇ ਹੀ ਅੱਜ ਇੱਕ ਪਿੰਡ ਦਾ, ਸਾਡੇ ਹੀਓਂ ਪਿੰਡ ਦਾ ਇੱਕ ਨਾਮ ਮੈਂ ਕਹਿੰਦਾ ਵੀ ਨੈਸ਼ਨਲ ਨਹੀਂ ਇੰਟਰਨੈਸ਼ਨਲ ਪੱਧਰ 'ਤੇ ਜਾਣਿਆ ਜਾਣ ਲੱਗਾ। ਇਹਦੇ ਨਾਮ ਦੇ ਪਿੱਛੇ, ਇਸ ਨਾਮ ਨੂੰ ਇਸ ਥਾਂ ਥਾਂ ਪਹੁੰਚਾਉਣ ਦੇ ਵਿੱਚ ਜੋ ਉਹਨਾਂ ਦਾ ਯੋਗਦਾਨ, ਉਹਨੂੰ ਭੁਲਾਇਆ ਨਹੀਂ ਜਾ ਸਕਦਾ। ਅਤੇ ਉਹ ਇੱਕ ਬਹੁਤ ਵੱਡੀ ਸ਼ਖਸੀਅਤ ਸੀਗੇ, ਲੇਖਕ, ਸੰਪਾਦਕ, ਉਹਦੇ ਨਾਲ ਨਾਲ ਇੱਕ ਬਹੁਤ ਹੀ ਵੱਡੇ ਸਟੇਜ ਦੇ ਇੱਕ ਬਹੁਤ ਤਕੜੇ ਕਲਾਕਾਰ ਸੀਗੇ, ਜਾਣੀ ਕਿ ਉਹ ਮੰਚ ਨੂੰ ਬਹੁਤ ਸੰਚਾਲਿਤ ਕਰ ਸਕਦੇ ਸੀ ਢੰਗੇ ਚੰਗੇ ਢੰਗ ਨਾਲ। ਅਤੇ ਅਸੀਂ ਸਮਝਦੇ ਹਾਂ ਕਿ ਉਹ ਇੱਕ ਅੱਜ ਅਸੀਂ ਬਹੁਤ ਪੁਣਿਆਂ ਤੋਂ ਇੱਕ ਅੱਜ ਘਾਟ ਮਹਿਸੂਸ ਕਰ ਰਹੇ ਹਾਂ ਅਤੇ ਜਿਹੜੀ ਉਹਨਾਂ ਨੇ ਟੀਮ ਅੱਗੇ ਤਿਆਰ ਕੀਤੀ ਹੈ, ਉਹਨਾਂ ਦੇ ਨਾਲ ਲੇਵਾ ਜਿਹੜੇ ਸਾਥੀ ਹੈਗੇ ਆ, ਉਹ ਇਸ ਕਾਰਜ ਨੂੰ ਅੱਗੇ ਰੱਖਣਗੇ। ਅਤੇ ਇਸ ਮੌਕੇ 'ਤੇ ਮੈਂ ਇੱਥੇ ਇੰਨੇ ਸਾਡੇ ਵਿਦਵਾਨ ਲੋਕ, ਪੋਲੀਟੀਕਲ ਲੋਕ ਆਏ ਆ, ਉਹਨਾਂ ਦਾ ਵੀ ਇੱਥੇ ਆਉਣ 'ਤੇ ਧੰਨਵਾਦ ਕਰਦਾ ਅਤੇ ਨਾਲ ਹੀ ਆਪਣੇ ਵਿਛੜੇ ਸਾਥੀ ਨੂੰ, ਵੱਡੇ ਭਰਾ ਨੂੰ ਸ਼ਰਧਾਂਜਲੀ ਭੇਂਟ ਕਰਦਾ। ਧੰਨਵਾਦ।
ਹਾਂਜੀ ਜੀ ਸਾਹਿਬ।
ਹਾਂਜੀ, ਮਾਸਟਰ ਹਰਬੰਸ ਉਹਨਾਂ ਦੇ ਜਾਣ ਦੇ ਸਾਡੇ ਪਿੰਡ ਨੂੰ ਬਹੁਤ ਘਾਟਾ ਪਿਆ ਆ, ਕਿਉਂਕਿ ਇਹ ਸਾਹਿਤ ਨਾਲ ਜੁੜੇ ਰਹੇ ਆ, ਹਰੇਕ ਨਾਲ ਇਹਨਾਂ ਦਾ ਪਿਆਰ ਸੀਗਾ ਅਤੇ ਪਿੰਡ ਦੇ ਵਿੱਚ ਵੀ ਕਿਸੇ ਵੀ ਕੰਮ ਦੇ ਵਿੱਚ ਹੋਵੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਸੀਗੇ। ਪਰ ਜਿਹੜੀ ਬਿਮਾਰੀ ਉਹਨਾਂ ਨੂੰ ਬਹੁਤ ਲੱਗੀ, ਉਹਦੇ ਨਾਲ ਬਿਮਾਰੀ ਨਾਲ ਸੰਘਰਸ਼ ਕਰਦੇ ਹੋਏ ਉਹ ਅੱਜ ਵਿਚਾਰੇ ਸਾਡੇ ਤੋਂ ਵਿਦਿਆ ਹੋ ਗਏ ਆ। ਇਹਦੇ ਨਾਲ ਪਰਿਵਾਰ ਨੂੰ ਤਾਂ ਘਾਟਾ ਪੈਣਾ ਹੈ, ਸਾਡੇ ਆਪਣੇ ਸਮਾਜ ਨੂੰ, ਜਿਹੜੇ ਕਿਰਤੀਆਂ ਮਜ਼ਦੂਰਾਂ ਦੀ ਗੱਲ ਕਰਦੇ ਸੀਗੇ, ਉਹਨਾਂ ਨੂੰ ਬਹੁਤ ਘਾਟਾ ਪਿਆ ਆ। ਅਸੀਂ ਤਾਂ ਸ਼ਰਧਾ ਦੇ ਫੁੱਲ ਭੇਟ ਕਰਦੇ ਇਹਨਾਂ ਨੂੰ ਅਤੇ ਪਰਮਾਤਮਾ ਇਹਨਾਂ ਦੀ ਰੂਹ ਨੂੰ ਆਪਣੇ ਚਰਨਾਂ 'ਚ ਵਾਜੇ। ਵਾਹਿਗੁਰੂ ਨੂੰ ਇਹ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।